ਪੰਜਾਬ ਦੀ ਕਿੰਨੀ ਦੁਰਦਸ਼ਾ ਹੋਈ ਪਈ ਹੈ। ਇਸ ਸਰਕਾਰ ਤੋਂ ਹਰ ਵਰਗ ਅੱਕ ਗਿਆ।
ਇਸ ਤਰੀਕੇ ਨਾਲ ਰੋਸ ਹੈ ਜਿਹੜਾ ਉਹ ਜ਼ਾਹਰ ਹੋਏਗਾ ਤੇ ਸਰਕਾਰ ਕੰਮਕਾਰ ਕਰੇਗੀ?
ਨਹੀਂ, ਸਰਕਾਰ ਤੋਂ ਤਾਂ ਸਾਨੂੰ ਕੋਈ ਉਮੀਦ ਨਹੀਂ।
ਬਿਕਰਮ ਮਜੀਠੀਆ ਵੀ ਆਮੋ ਸਾਹਮਣੇ ਹੋ ਗਏ akali dal ਦੇ।
ਦੇਖੋ ਜੀ, ਜਿਹੜੇ ਪਾਪ ਉਹਨਾਂ ਨੇ ਕੀਤੇ ਉਹ ਸਾਹਮਣੇ ਆ ਰਹੇ ਆ ਬਸ।
ਚਰਨਜੀਤ ਸਿੰਘ ਚੰਨੀ ਜਿਹੜੇ ਆ ਕਿਤੇ ਨਜ਼ਰ ਨਹੀਂ ਆ ਰਹੀ ਉਹਨਾਂ ਦੀ ਤਸਵੀਰ ਕਿਸੇ ਵੀ ਪੋਸਟਰ ਤੇ। ਪੰਜਾਬ ਯੂਥ ਕਾਂਗਰਸ ਪਾਰਟੀ ਵੱਲੋਂ ਅੱਜ ਵੱਡੀ ਜਿਹੜੀ ਆ ਰੋਸ ਰੈਲੀ ਕੀਤੀ ਜਾ ਰਹੀ ਹੈ ਪਟਿਆਲਾ ਵਿੱਚ, ਜਿਸ ਵਿੱਚ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਕਾਂਗਰਸ ਪਾਰਟੀ ਦੇ ਕਈ ਸੀਨੀਅਰ ਲੀਡਰ ਜਿਹੜੇ ਆ ਪਹੁੰਚ ਰਹੇ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਪਟਿਆਲਾ ਤੋਂ। ਤਾਂ ਇਸ ਸੰਬੰਧੀ ਜਿਹੜੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਪਟਿਆਲਾ ਵਿੱਚ ਅੱਜ ਵੱਡੀ ਜਿਹੜੀ ਰੈਲੀ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਤੇ ਅੱਜ ਇਸ ਰੈਲੀ ਦਾ ਕੀ ਮਕਸਦ ਆ? ਹਾਲਾਂਕਿ ਰੋਸ ਰੈਲੀ ਜਿਹੜੀ ਆ ਰੱਖੀ ਗਈ ਹੈ, ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਰੈਲੀ ਵਿੱਚ ਪਹੁੰਚੇ ਨੇ ਹਰਦਿਆਲ ਕੰਬੋਜ ਨੇ। ਅੱਜ ਵੱਡੀ ਰੈਲੀ ਰੱਖੀ ਗਈ ਹੈ ਪਟਿਆਲਾ 'ਚ, ਕੀ ਕਾਰਨ ਹੈ ਜੀ ਇਸ ਦੇ?
ਨਹੀਂ, ਕਾਰਨ ਤਾਂ ਕੀ ਹੈਗਾ, ਦੇਖੋ ਅੱਜ ਪੰਜਾਬ ਦੀ ਕਿੰਨੀ ਦੁਰਦਸ਼ਾ ਹੋਈ ਪਈ ਹੈ, ਤਾਂ ਕਿੰਨਾ ਮਤਲਬ ਕਿ ਬੁਰੀ ਹਾਲਤ ਆ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਰੈਲੀ ਆ ਇਹ ਰੱਖਣੀ ਤਾਂ ਪਹਿਲਾਂ ਹੀ ਚਾਹੀਦੀ ਸੀ, ਪਰ ਬੜੀ ਅੱਛੀ ਗੱਲ ਆ ਕਿ ਇਹ ਪੰਜਾਬ ਦੀ ਯੂਥ ਕਾਂਗਰਸ ਵੱਲੋਂ ਜਿਹੜੀ ਰੈਲੀ ਆ ਇਹ ਰੱਖੀ ਆ।
ਜੀ ਜੀ ਜੀ
ਸੋ ਅੱਜ ਦੇਖੋ ਵੀ ਕਿੰਨਾ ਵੱਡਾ ਜਿਹੜਾ ਹੈਗਾ ਹੁੰਗਾਰਾ ਜਿਹੜਾ, ਕਿਉਂਕਿ ਇਸ ਸਰਕਾਰ ਤੋਂ ਹਰ ਵਰਗ ਅੱਕ ਗਿਆ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਬੀਬੀਆਂ ਨੇ ਤੇ ਚਾਹੇ ਨੌਜਵਾਨ ਨੇ, ਜਿਨ੍ਹਾਂ ਨੂੰ ਬਹੁਤ ਵੱਡਾ ਗੁੰਮਰਾਹ ਕੀਤਾ ਗਿਆ।
ਜੀ ਕੀ ਲੱਗਦਾ ਕਿ ਇਸ ਤਰੀਕੇ ਨਾਲ ਰੋਸ ਹੈ ਜਿਹੜਾ ਉਹ ਜ਼ਾਹਰ ਹੋਏਗਾ ਤੇ ਸਰਕਾਰ ਕੰਮਕਾਰ ਕਰੇਗੀ?
ਨਹੀਂ, ਸਰਕਾਰ ਤੋਂ ਤਾਂ ਸਾਨੂੰ ਕੋਈ ਉਮੀਦ ਨਹੀਂ, ਪਰ ਅਸੀਂ ਪਬਲਿਕ ਦੇ ਵਿੱਚ being a opposition it's our duty, ਤੇ ਇਹ ਪਬਲਿਕ ਦੇ ਵਿੱਚ ਜਾਣਾ ਜ਼ਰੂਰੀ ਹੈ, ਕਿਉਂਕਿ ਕਾਂਗਰਸ ਸਰਕਾਰ ਨੇ ਪਹਿਲਾਂ ਬਹੁਤ ਕੁਝ ਕੀਤਾ ਪੰਜਾਬ ਦੇ ਲਈ, ਔਰ ਲੋਕਾਂ ਨੂੰ ਵੀ ਇੱਕ ਉਮੀਦ ਆ, ਔਰ ਮੈਨੂੰ ਪੂਰੀ ਉਮੀਦ ਆ ਕਿ ਆਉਣ ਵਾਲੀ ਜਿਹੜੀ ਹੈਗੀ ਹੈ ਸਰਕਾਰ ਉਹ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਹੈ।
ਹੂੰ ਜੀ। akali dal ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ, ਜੋ ਹਾਲਾਤ ਬਣ ਗਏ ਆ ਕਿ ਬਿਕਰਮ ਮਜੀਠੀਆ ਵੀ ਆਮੋ ਸਾਹਮਣੇ ਹੋ ਗਏ akali dal ਦੇ?
ਦੇਖੋ ਜੀ, ਜਿਹੜੇ ਪਾਪ ਉਹਨਾਂ ਨੇ ਕੀਤੇ ਉਹ ਸਾਹਮਣੇ ਆ ਰਹੇ ਆ ਬਸ।
ਹੂੰ ਜੀ। ਤਾਂ ਅੱਜ ਜਿਹੜੀ ਵੱਡੀ ਰੈਲੀ ਹੈ ਜਿਹੜੀ ਉਹ ਕੀਤੀ ਜਾ ਰਹੀ ਆ ਪਟਿਆਲਾ ਵਿੱਚ, ਤੁਸੀਂ ਦੇਖ ਸਕਦੇ ਹੋ ਰੋਸ ਰੈਲੀ ਜਿਹੜੀ ਆ ਰੱਖੀ ਗਈ ਹੈ, ਪਰ ਰੋਸ ਇਸ ਤਰੀਕੇ ਨਾਲ ਜਤਾਇਆ ਜਾ ਰਿਹਾ, ਵੱਡੀ ਸਟੇਜ ਸਜਾਈ ਗਈ ਆ, ਵੱਡੇ ਲੀਡਰ ਆ ਜਿਹੜੇ ਪਹੁੰਚ ਰਹੇ ਆ। ਤੇ ਇੱਥੇ ਅਹਿਮ ਗੱਲ ਇਹ ਵੀ ਹੈ ਕਿ ਯੂਥ ਕਾਂਗਰਸ ਵੱਲੋਂ ਜਿਹੜੀ ਆ ਇਹ ਰੈਲੀ ਕੀਤੀ ਜਾ ਰਹੀ ਹੈ, ਪਰ ਇੱਥੇ ਜਿਹੜੀ ਇੱਕ ਤਸਵੀਰ ਜਿਹੜੀ ਆ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੀ। ਜਿਹੜੇ ਵੱਡੇ ਪੱਧਰ ਤੇ ਜਿਹੜੇ ਆਵਾਜ਼ ਬੁਲੰਦ ਜਿਹੜੇ ਆ ਲੋਕ ਸਭਾ 'ਚ ਕਰਦੇ ਨਜ਼ਰ ਆਉਂਦੇ ਆ ਚਰਨਜੀਤ ਸਿੰਘ ਚੰਨੀ ਤਾਂ ਐਮਪੀ, ਤਾਂ ਉਹਨਾਂ ਦੀ ਤਸਵੀਰ ਕਿਤੇ ਵੀ ਨਜ਼ਰ ਨਹੀਂ ਆ ਰਹੀ। ਤੇ ਬਾਕੀ ਜਿਹੜੇ ਲੀਡਰ ਆ ਤੁਸੀਂ ਦੇਖ ਸਕਦੇ ਹੋ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਅਤੇ ਭੁਪੇਸ਼ ਬਘੇਲ ਜੋ ਕਿ ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਤੇ ਉਹਨਾਂ ਦੀਆਂ ਤਸਵੀਰਾਂ ਜ਼ਰੂਰ ਨਜ਼ਰ ਆ ਰਹੀਆਂ ਨੇ, ਸੁਖਜਿੰਦਰ ਸਿੰਘ ਰੰਧਾਵਾ, ਪਰ ਚਰਨਜੀਤ ਸਿੰਘ ਚੰਨੀ ਜਿਹੜੇ ਆ ਕਿਤੇ ਨਜ਼ਰ ਨਹੀਂ ਆ ਰਹੀ ਉਹਨਾਂ ਦੀ ਤਸਵੀਰ ਕਿਸੇ ਵੀ ਪੋਸਟਰ ਤੇ। ਤਾਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਾਂਗਰਸ ਪਾਰਟੀ 'ਚ ਵੀ ਹਜੇ ਜਿਹੜੀ ਅੰਦਰੋਂ ਗਤੀ ਜਿਹੜੀ ਆ ਖਿੱਚੋਤਾਣ ਵਾਲੀ ਇਹ ਤਸਵੀਰਾਂ ਹਾਲਾਤ ਉਹ ਬਣੇ ਹੋਏ ਆ। ਤਾਂ ਗੱਲਬਾਤ ਜਿਹੜੀ ਇਸ ਸੰਬੰਧੀ ਜਿਹੜੀ ਆ ਹੋਰ ਲੀਡਰਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ।